ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ। ਹੁਣ ਆਪਾਂ ਕੁਝ ਖਾਸ ਖਬਰਾਂ ਤੇ ਚਰਚਾ ਕਰਾਂਗੇ। ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਗੁਰਪ੍ਰੀਤ ਸਿੰਘ ਚੱਠਾ। ਪੰਜਾਬ ਦੇ ਵਿੱਚ guru granth sahib ਜੀ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਘਟਨਾ ਕਿੱਥੇ ਵਾਪਰੀ ਹੈ ਤੇ ਇਸ ਦੇ ਪਿੱਛੇ ਦੇ ਕਾਰਨ ਕੀ ਨੇ, ਇਸ ਤੇ ਚਰਚਾ ਕਰਾਂਗੇ। ਕੀ ਹੁਣ sukhbir badal ਐਮਐਲਏ ਬਣਨਗੇ? Dimpy Dhillon ਨੇ akail dal ਨੂੰ ਅਲਵਿਦਾ ਕਹਿ ਦਿੱਤਾ ਹੈ। ਕਿ ਹੁਣ sukhbir badal ਤੇ dimpy dhillon ਦੇ ਵਿੱਚ ਕਰਾਰਾ ਮੁਕਾਬਲਾ ਹੋਵੇਗਾ? ਇਹਨਾਂ ਖਬਰਾਂ ਤੇ ਚਰਚਾ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਗੁਰਪ੍ਰੀਤ ਸਿੰਘ ਚੱਠਾ ਜੀ ਨਾਲ। ਹਾਂਜੀ ਗੁਰਪ੍ਰੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ।
ਹਾਂਜੀ, ਤੇ ਜਿਹੜੀ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਆਏ ਦਿਨ ਸ੍ਰੀ guru granth sahib ਜੀ ਦੀਆਂ ਬੇਅਦਬੀਆਂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਤੇ ਜਿਹੜਾ ਹੁਣ ਇਹ ਪਿਛਲੇ ਦਿਨੀ ਜਿਹੜਾ guru granth sahib ਜੀ ਦੀ ਬੇਅਦਬੀ ਹੋਈ ਹੈ, ਇਹ ਮਾਮਲਾ ਕਿੱਥੋਂ ਦਾ ਹੈ, ਕਿੱਥੇ ਇਹ ਘਟਨਾ ਵਾਪਰੀ ਹੈ?
ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਘਟਨਾਵਾਂ ਸਾਹਮਣੇ ਆਈਆਂ ਸੀਗੀਆਂ, ਜਿਹਦੇ ਵਿੱਚ ਕੁਝ ਲੋਕਾਂ ਵੱਲੋਂ ਬੇਅਦਬੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਲੋਕ ਸੀਗੇ ਜਿਹੜੇ ਉਹਨਾਂ ਵੱਲੋਂ ਮਤਲਬ ਮੰਦਬੁੱਧੀ ਹੋਣ ਕਾਰਨ ਘਟਨਾਵਾਂ ਵਾਪਰੀਆਂ ਸੀਗੀਆਂ। ਪਟਿਆਲਾ ਰਾਜਪੁਰਾ 'ਚ ਵਾਪਰੀ, ਪਟਿਆਲਾ, ਤਰਨ ਤਾਰਨ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ, ਲੁਧਿਆਣੇ 'ਚ ਵੀ ਵਾਪਰੀ ਸੀਗੀ। ਤਾਂ ਇਹ ਖਾਸ ਤੌਰ 'ਤੇ election ਤੋਂ ਪਹਿਲਾਂ ਘਟਨਾਵਾਂ ਵਾਪਰਦੀਆਂ ਸੀ। ਲੋਕਾਂ 'ਚ ਗੁੱਸਾ ਹੁੰਦਾ ਸੀਗਾ ਕਿ ਜਿੰਨੀਆਂ ਵੀ ਘਟਨਾਵਾਂ ਵਾਪਰੀਆਂ ਨੇ ਉਹਦੇ ਵਿੱਚ ਇਹ ਦੱਸਿਆ ਜਾਂਦਾ ਸੀਗਾ ਕਿ ਇਹਦੇ ਪਿੱਛੇ ਕਾਰਨ ਇਹ ਨੇ ਕਿ ਜਿਹਨੇ ਵੀ ਘਟਨਾ ਨੂੰ ਅੰਜਾਮ ਦਿੱਤਾ, ਪੁਲਿਸ ਇਨਵੈਸਟੀਗੇਸ਼ਨ 'ਚ ਉਹ ਸਾਹਮਣੇ ਆਉਂਦਾ ਸੀ ਕਿ ਉਹ ਮੰਦਬੁੱਧੀ ਸੀ। ਤਾਂ ਤਾਜ਼ਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਅਟਾਰੀ, ਜਿਹੜਾ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ ਹੈ ਕਸਬਾ, ਤਾਂ ਉੱਥੇ ਘਟਨਾ ਜਿਹੜੀ ਹੈ ਵਾਪਰੀ ਹੈ, ਜਿਸ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਵਿੱਚ ਇਲੈਕਟ੍ਰੋਨਿਕ ਸ਼ਾਰਟ ਕਾਰਨ, ਕਿਉਂਕਿ ਐਸ ਜੀ ਪੀ ਸੀ ਵੱਲੋਂ ਇਹ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਦੋਂ ਵੀ ਅੰਦਰ ਜ਼ਰੂਰਤ ਨਾ ਹੋਵੇ ਲਾਈਟ ਦੀ, ਪੰਖੇ ਦੀ, ਜਦੋਂ ਗੁਰਬਾਣੀ ਦਾ ਪਾਠ ਦੀ ਸਮਾਪਤੀ ਹੁੰਦੀ ਹੈ, ਭਾਵੇਂ ਸਵੇਰ ਵੇਲੇ ਭਾਵੇਂ ਸ਼ਾਮ ਵੇਲੇ, ਉਸ ਤੋਂ ਬਾਅਦ ਲਾਈਟਾਂ ਨੇ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ। ਕੋਈ ਵੀ ਪੰਖਾ ਨਾ ਚੱਲਦਾ ਹੋਵੇ, ਲਾਈਟ ਨਾ ਚੱਲਦੀ ਹੋਵੇ, ਉੱਥੇ ਜ਼ਰੂਰਤ ਨਹੀਂ ਹੈਗੀ। ਤਾਂ ਤਾਂ ਜੋ ਕੋਈ ਸ਼ਾਰਟ ਸਰਕਟ ਕਾਰਨ, ਕਿਉਂਕਿ ਬਸਤਰ ਪਏ ਹੁੰਦੇ ਨੇ, ਉਹਦੇ ਨਾਲ ਇੱਦਾਂ ਦੀ ਹੋ ਜਾਂਦੀ ਹੈ ਘਟਨਾ। ਤਾਂ ਉਹਦੇ ਬਾਵਜੂਦ ਵੀ ਜਿਹੜੀਆਂ ਲਾਈਟਾਂ, ਪੰਖੇ, ਇੱਕ ਪੁਰਾਣੀ ਪਰੰਪਰਾ ਬਣੀ ਹੋਈ ਹੈ ਜਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਅਣਗਹਿਲੀ ਹੋ ਜਾਂਦੀ ਹੈ ਪਾਠੀ ਸਿੰਘਾਂ ਤੋਂ, ਜਿਹਦੇ ਵਿੱਚ ਫਿਰ ਇਹ ਘਟਨਾ ਸਾਹਮਣੇ ਆਈ ਹੈ, ਜਿਹਦੇ ਵਿੱਚ ਪੰਜ ਸ਼੍ਰੀ guru granth sahib ਜੀ ਦੇ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ। ਉਸ ਤੋਂ ਬਾਅਦ ਇਹਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਿਆ। ਜਿਹੜੀ ਸਤਿਕਾਰ ਕਮੇਟੀ ਹੈ ਐਸ ਜੀ ਪੀ ਸੀ ਵੱਲੋਂ ਕਹਿ ਲਈਏ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਸਤਿਕਾਰ ਕਮੇਟੀ ਵੀ, ਅਤੇ ਜਿਹੜੀ ਪਿੰਡ ਦੀ ਪੰਚਾਇਤ ਹੁੰਦੀ ਹੈ, ਫਿਰ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਉਹ ਜਾਂ ਫਿਰ ਜਿੰਨਾ ਜਦੋਂ ਉਹਨਾਂ ਨੇ ਜਾਂਚ ਕੀਤੀ ਇਹਦੀ ਮੌਕੇ ਦੇ ਉੱਤੇ ਕਿ ਇਹਦੇ ਵਿੱਚ ਕੀ ਸੀਗਾ ਕਿ ਕੁਲਦੀਪ ਸਿੰਘ, ਤਰਲੋਚਨ ਸਿੰਘ, ਸੁਖਵਿੰਦਰ ਸਿੰਘ ਤੇ ਹੋਰ ਜਿਹੜੇ ਉਹਨਾਂ ਨੇ ਇਹ ਦੱਸਿਆ ਕਿ ਬਾਬੇ ਅਤੇ ਉਸਦੇ ਸਾਥੀਆਂ ਵੱਲੋਂ ਜ਼ਮੀਨ 'ਤੇ ਨਜਾਇਜ਼ ਕਬਜ਼ਾ ਕਰਨ ਦੀ ਨੀਅਤ ਨਾਲ ਸਰਕਾਰੀ ਸਕੂਲ ਦੀ ਲਾਇਬ੍ਰੇਰੀ ਵਿੱਚ guru granth sahib ਜੀ ਦੇ ਜਿਹੜੇ ਪਾਵਨ ਸਰੂਪ ਪ੍ਰਕਾਸ਼ ਸੀਗੇ ਉਹ ਕਰ ਦਿੱਤੇ ਗਏ, ਉਹਦਾ ਨਿਸ਼ਾਨ ਸਾਹਿਬ ਵੀ ਲਗਾਇਆ ਗਿਆ। ਪੱਚੀ ਅਗਸਤ ਨੂੰ ਦੇਰ ਸ਼ਾਮ ਜਦੋਂ ਚੈਕਿੰਗ ਕੀਤੀ ਗਈ ਤਾਂ ਚੰਦੋਆ ਸਾਹਿਬ ਖਰਾਬ ਹੋ ਗਿਆ ਹੋ ਚੁੱਕਿਆ ਸੀ ਅਤੇ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨੇ ਜਿਹੜੇ ਉਹ ਉਹਦੇ ਪੰਨੇ ਫਟੇ ਹੋਏ ਨਜ਼ਰ ਆਏ। ਤਾਂ ਜੇਕਰ ਇਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਧਾਰਮਿਕ ਪੋਥੀਆਂ ਅਤੇ ਗੁਟਕਾ ਸਾਹਿਬ ਦੇ ਅੰਗ ਵੀ ਫਟੇ ਹੋਏ ਦਿਖਾਈ ਦਿੱਤੇ। ਇੱਕ ਪਾਸੇ ਤਾਂ ਆਪਾਂ ਕਹਿ ਲੈਂਦੇ ਹਾਂ ਕਿ ਅਗਨ ਭੇਟ ਹੋ ਗਈ, ਦੂਜੇ ਪਾਸੇ ਫਟੇ ਹੋਏ, ਇਹ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ। ਤਾਂ ਹੁਣ ਜਦੋਂ ਵੀ ਜਿਵੇਂ ਵੀ ਪੂਰੀ ਜਾਂਚ ਹੋਊਗੀ ਉਹ ਤੋਂ ਪਤਾ ਲੱਗੂਗਾ ਵੀ ਇਹ ਜਾਣਬੁੱਝ ਕੇ ਸ਼ਰਾਰਤ ਕੀਤੀ ਗਈ ਹੈ ਜਾਂ ਫਿਰ ਵਾਕਈ ਅਗਨ ਭੇਟ ਹੋਏ ਨੇ। ਕਈ ਵਾਰ ਕੀ ਕਰਦੇ ਨੇ ਕਿ ਕੋਈ ਜਦੋਂ ਇੱਦਾਂ ਦੀ ਘਟਨਾ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਕਹਿ ਦਿੰਦੇ ਨੇ ਕਿ ਅਗਨ ਭੇਟ ਹੋ ਗਿਆ ਸੀਗਾ, ਉਹ ਕੁਛ ਵੀ ਕਰ ਦਿੱਤਾ ਜਾਂਦਾ। ਹਾਲਾਂਕਿ ਇਹਦੀ ਪੁਸ਼ਟੀ ਨਹੀਂ ਹੈਗੀ ਇਹ ਚੀਜ਼ ਦੀ ਹਜੇ, ਪਰ ਇੱਦਾਂ ਵੀ ਹੋ ਜਾਂਦਾ ਕਿ ਪਹਿਲਾਂ ਜੇ ਕਿਤੇ ਕੋਈ ਪੰਨੇ ਫਟ ਜਾਂਦੇ ਆ ਜਾਂ ਕਿਸੇ ਵੱਲੋਂ ਕੋਈ ਘਟਨਾ ਦੇ ਉਹ ਕਰਦਾ, ਉਹਨੂੰ ਲੁਕਾਉਣ ਵਾਸਤੇ ਤਾਂ ਕਿ ਇਹ ਆਟੋਮੈਟਿਕਲੀ ਹੋਈ ਸੀਗੀ, ਕੋਈ ਤਾਰ ਜੋੜਤੀ ਕਿਤੇ, ਕੋਈ ਇੱਦਾਂ ਕਰਤਾ, ਤਾਂ ਉਹ ਇਹ ਪੂਰੀ ਜਾਂਚ ਹੋਊਗੀ ਤਾਂ ਉਸ ਤੋਂ ਬਾਅਦ ਪਤਾ ਲੱਗੂਗਾ। ਪਰ ਇਹ ਮੰਦਭਾਗੀ ਘਟਨਾ ਹੈ, ਚਾਹੇ ਕਿਸੇ ਵੱਲੋਂ ਕੀਤੀ ਗਈ ਹੈ ਜਾਂ ਜਾਣਬੁੱਝ ਕੇ ਹੋਈ ਹੈ, ਤਾਂ ਅਣਗਹਿਲੀ ਹੈ ਜਿਹੜੀ ਉਹ ਜਿੱਥੋਂ ਵੀ ਹੋਈ ਆ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ ਗੁਰਪ੍ਰੀਤ ਸਿੰਘ ਜੀ, ਜਿਵੇਂ ਅੱਜ ਕੱਲ੍ਹ ਲੋਕ ਆਪਣੇ ਫਾਇਦੇ ਲਈ ਜਿਵੇਂ ਸ਼੍ਰੀ guru granth sahib ਜੀ ਦੇ ਪਾਵਨ ਸਰੂਪ ਨੂੰ ਜਿਹੜਾ ਉੱਥੇ ਪਾੜ ਦਿੰਦੇ ਨੇ ਉਹਨਾਂ ਦੇ ਸਰੂਪਾਂ ਨੂੰ। ਪਿੱਛੇ ਇੱਕ ਘਟਨਾ ਸਾਹਮਣੇ ਆਈ ਸੀ ਕਿ ਜ਼ਮੀਨ ਦੇ ਉੱਤੇ ਕਬਜ਼ਾ ਲੈਣ ਪਿੱਛੇ ਵਿਅਕਤੀਆਂ ਵੱਲੋਂ ਕੀ ਕੀਤਾ ਗਿਆ ਸੀਗਾ, ਉਸ ਖੇਤ ਦੇ ਉੱਤੇ ਨਿਸ਼ਾਨ ਸਾਹਿਬ ਲਗਾ ਕੇ ਉਸ ਨੂੰ ਟਰੈਕਟਰ ਦੇ ਨਾਲ ਤੋੜਿਆ ਜਾ ਰਿਹਾ ਸੀ, ਬੇਅਦਬੀ ਕੀਤੀ ਜਾ ਰਹੀ ਸੀ ਨਿਸ਼ਾਨ ਸਾਹਿਬ ਦੀ।
ਹੂੰ ਹੂੰ
ਤਾਂ ਕੀ ਇਹਨਾਂ ਲੋਕਾਂ 'ਤੇ ਸਰਕਾਰ ਵੱਲੋਂ ਕੀ ਕੋਈ ਕੜੀ ਕਾਰਵਾਈ ਨਹੀਂ ਕੀਤੀ ਜਾ ਰਹੀ ਕਿ ਜਿਹੜੇ ਲੋਕ ਇਹਨਾਂ ਚੀਜ਼ਾਂ ਤੋਂ ਡਰ ਨਹੀਂ ਰਹੇ? ਪਿਛਲੇ ਕਈ ਸਮੇਂ ਤੋਂ ਆਪਾਂ ਦੇਖ ਰਹੇ ਕਿ ਇੱਦਾਂ ਦੀਆਂ ਜਿਹੜੀਆਂ ਹਰਕਤ ਨੇ ਲੋਕਾਂ ਵੱਲੋਂ ਸਾਹਮਣੇ ਆਉਂਦੀਆਂ ਨੇ, ਤਾਂ ਅਗਰ ਜੇ ਸਰਕਾਰ ਕਿਸੇ ਇੱਕ 'ਤੇ ਕੜੀ ਕਾਰਵਾਈ ਕਰੇ ਤਾਂ ਲੋਕਾਂ ਦੀ ਕੀ ਰੂਹ ਕੰਬਣੀ ਚਾਹੀਦੀ ਹੈ ਇਹ ਚੀਜ਼ ਕਰਨ ਲੱਗਿਆ?
ਹੂੰ ਹੂੰ ਜੇ ਕਾਰਵਾਈ ਦੀ ਗੱਲ ਕਰਦੇ ਹੋ, ਪਹਿਲਾਂ ਆਈ ਪੀ ਸੀ ਹੁੰਦਾ ਹੁੰਦੀ ਸੀਗੀ, ਜਿਹਦੇ ਵਿੱਚ ਉਹਦੀ ਧਾਰਾ ਦੋ ਸੌ ਪਚਾਨਵੇਂ ਦੇ ਤਹਿਤ ਕਾਰਵਾਈ ਹੁੰਦੀ ਸੀ ਕਿ ਜੇਕਰ ਕੋਈ ਧਾਰਮਿਕ ਤੌਰ 'ਤੇ ਕਿਸੇ ਨੂੰ ਠੇਸ ਪਹੁੰਚਾਉਂਦਾ ਧਾਰਮਿਕ ਭਾਵਨਾਵਾਂ ਨੂੰ, ਤਾਂ ਉਹਦੇ ਉੱਤੇ ਇਸੇ ਤਰੀਕੇ ਧਾਰਾ ਦੇ ਤਹਿਤ ਕਾਰਵਾਈ ਹੁੰਦੀ ਸੀਗੀ, ਜੋ ਵੀ ਇਹ 'ਚ ਸਜ਼ਾ ਹੁੰਦੀ ਦੋ ਤਿੰਨ ਸਾਲ ਦੀ। ਪਰ ਉਸ ਤੋਂ ਬਾਅਦ ਜਿਹੜਾ ਨਵਾਂ ਐਕਟ ਬਣਿਆ ਬੀ ਐਨ ਐਸ, ਉਹਦੇ ਵਿੱਚ ਗੱਲ ਕੀਤੀ ਜਾਵੇ ਉਹਦੇ ਵਿੱਚ ਵੀ ਧਾਰਾ ਸੇਮ ਹੀ ਹੈ ਜਿਹੜੀ ਪਹਿਲਾਂ ਸੀਗੀ, ਕਈ ਬਦਲ ਦਿੱਤੀਆਂ ਗਈਆਂ, ਕਈ ਘਟਾ ਦਿੱਤੀਆਂ ਗਈਆਂ, ਪਰ ਇਹ ਸੇਮ ਹੀ ਹੈ ਬੇਅਦਬੀ ਵਾਲੀ। ਤਾਂ ਇਹਦੇ ਵਿੱਚ ਮੰਗ ਕੀਤੀ ਗਈ ਸੀਗੀ ਨਵੇਂ ਕਾਨੂੰਨਾਂ ਦੇ ਤਹਿਤ, ਮਾਨ ਸਰਕਾਰ ਨੇ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਬੇਅਦਬੀ ਦੇ ਉੱਤੇ ਇਹਨਾਂ ਨੇ ਵਿਧਾਨ ਸਭਾ 'ਚ ਵੀ ਲਿਆਂਦਾ ਸੀਗਾ ਕਿ ਜੇਕਰ ਕਿਤੇ ਬੇਅਦਬੀ ਦੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਉਹ ਜਿਹੜੀ ਹੈ ਉਹਨੂੰ ਕਹਿ ਲਈਏ ਕਿ ਉਹਦੀ ਸਜ਼ਾ ਵਧਾ ਦਿੱਤੀ ਜਾਵੇ, ਜਿਵੇਂ ਕਿ ਕਤਲ ਦੀ ਹੁੰਦੀ ਹੈ, ਠੀਕ ਹੈ, ਉਹ ਸਜ਼ਾ ਵਧਾ ਦਿੱਤੀ ਜਾਵੇ।
ਹਾਂਜੀ ਹਾਂਜੀ।
ਦੂਜੇ ਪਾਸੇ ਲੋਕ ਵੀ ਕਹਿ ਰਹੇ ਸੀਗੇ ਕਿ ਇਹਨੂੰ ਉਸ ਤਰੀਕੇ ਨਾਲ ਲੈ ਕੇ ਆਉਣਾ ਚਾਹੀਦਾ ਵੀ ਇਹਦੀ ਸਜ਼ਾ ਵਧਾਉਣੀ ਚਾਹੀਦੀ ਹੈ ਤਾਂ ਜੋ ਕੋਈ ਇੱਦਾਂ ਦੀ ਘਟਨਾ ਨਾ ਅੰਜਾਮ ਦੇ ਸਕੇ, ਕਿਉਂਕਿ ਜ ਜਦੋਂ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ, ਉਹਨੂੰ ਪਤਾ ਹੁੰਦਾ ਕਿ ਆਹ ਚੀਜ਼, ਆਹ ਕਾਨੂੰਨ ਮੇਰੇ 'ਤੇ ਲੱਗਣਾ, ਇਹ 'ਚ ਇੰਨੀ ਸਜ਼ਾ ਹੋਣੀ ਹੈ। ਚੋਰੀਆਂ ਦੇ ਵਿੱਚ ਵੀ, ਹੋਰ ਵੀ ਡਕੈਤੀਆਂ ਕਰਦੇ ਨੇ, ਉਹਨਾਂ ਨੂੰ ਸਵਾ ਸਾਰਾ ਪਤਾ ਹੁੰਦਾ ਕਿ ਕਿਹੜੀ ਧਾਰਾ ਲੱਗਣੀ ਹੈ, ਕਿੰਨੀ ਸਾਨੂੰ ਸਜ਼ਾ ਹੋਣੀ ਹੈ, ਅਸੀਂ ਕੀ ਕੰਮ ਕਰਨਾ, ਸਭ ਪਤਾ ਹੁੰਦਾ। ਇਸ ਕਰਕੇ ਜੇ ਉਹਨਾਂ ਨੂੰ ਪਤਾ ਹੋਊਗਾ ਕਿ ਸਜ਼ਾ ਇੰਨੀ ਹੈ, ਉਸ ਤੋਂ ਬਾਅਦ ਫਿਰ ਘਟਨਾਵਾਂ ਘੱਟ ਹੋਣਗੀਆਂ।
ਅੱਛਾ, ਜੇਕਰ ਹੁਣ ਗੁਰਪ੍ਰੀਤ ਜੀ ਪੰਜਾਬ ਦੇ ਸਿਆਸਤ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਪੰਜਾਬ ਦੇ ਸਿਆਸਤ 'ਚੋਂ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ dimpy dhillon ਵੱਲੋਂ akail dal ਦੀ ਪਾਰਟੀ ਨੂੰ ਜਿਹੜਾ ਛੱਡਿਆ ਜਾ ਚੁੱਕਿਆ, ਤਾਂ ਹੁਣ ਕੀ sukhbir badal ਐਮਐਲਏ ਬਣਨਗੇ? Dimpy dhillon ਤੇ sukhbir badal ਦੇ ਵਿੱਚ ਕੜੇ ਮੁਕਾਬਲੇ ਹੋਣਗੇ?
ਬਿਲਕੁਲ ਇਹ ਚੀਜ਼ ਨਜ਼ਰ ਆ ਰਹੀ ਹੈ, ਜਿਵੇਂ dimpy dhillon ਨੇ ਪਾਰਟੀ ਛੱਡ ਦਿੱਤੀ, ਅਸਤੀਫਾ ਦੇ ਦਿੱਤਾ, ਉਹਨਾਂ ਨੇ ਕਾਰਨ ਵੀ ਕਿਹਾ। ਹੁਣ akail dal ਕੀ ਕਹਿ ਰਿਹਾ ਕਿ ਦਸ, sukhbir badal ਕਹਿ ਰਹੇ ਨੇ ਦਸ ਦਿਨਾਂ ਦੇ ਵਿੱਚ dimpy dhillon ਵਾਪਸ ਆ ਜਾਣ, ਉਹਨਾਂ ਨੂੰ ਜਿਹੜੀ ਆ ਟਿਕਟ ਪੱਕੀ ਹੈ gidarbaha ਤੋਂ।
ਹੂੰ ਗਿੱਦੜਬਾਹੇ ਤੋਂ।
ਮਸਲਾ ਕੀ ਹੋਇਆ ਕਿ ਜਿਹੜੀਆਂ ਸੀਟਾਂ 'ਤੇ ਜਿਮਨੀ ਚੋਣ ਹੁੰਦੀ ਹੈ, ਛੇ ਮਹੀਨੇ 'ਚ ਕਰਾਉਣੀ ਹੁੰਦੀ ਹੈ।
ਹਾਂਜੀ।
gidarbaha ਤੋਂ ਕੌਣ ਸੀ M L A? Raja Warring, ਉਹ ਬਣ ਗਏ ਐਮ ਪੀ ਲੁਧਿਆਣੇ ਤੋਂ। ਹੁਣ ਟਿ ਸੀਟ ਹੋ ਗਈ ਖਾਲੀ। ਕਾਂਗਰਸ ਪਾਰਟੀ ਵੱਲੋਂ ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਮਿਲਣ ਦੀਆਂ ਸੰਭਾਵਨਾਵਾਂ ਨੇ, ਅੰਮ੍ਰਿਤਾ ਵੜਿੰਗ ਨੂੰ। ਦੂਜੇ ਪਾਸੇ akail dal, akail dal ਦੇ ਵਿੱਚ ਇਹ ਪਹਿਲਾਂ ਗੱਲ ਸਾਹਮਣੇ ਆ ਰਹੀ ਸੀਗੀ ਸੂਤਰਾਂ ਤੋਂ ਜਾਂ dimpy dhillon ਨੇ ਜਿਹੜੇ ਹੁਣ ਖੁਲਾਸੇ ਕੀਤੇ ਨੇ ਕਿ ਮਨਪ੍ਰੀਤ ਬਾਦਲ, ਕਿਉਂਕਿ ਇਹਨਾਂ ਦੀ ਨਾ ਜਦੋਂ ਮਨਪ੍ਰੀਤ ਬਾਦਲ ਬੀਜੇਪੀ 'ਚ ਗਏ ਨੇ ਜਦੋਂ ਤੋਂ, ਉਦੋਂ ਤੋਂ ਫਿਰ sukhbir badal ਅਤੇ ਮਨਪ੍ਰੀਤ ਬਾਦਲ ਦੀ ਬਹੁਤ ਨੇੜਤਾ ਨਜ਼ਰ ਆ ਰਹੀ ਸੀਗੀ। ਤਾਂ ਕਿਤੇ ਨਾ ਕਿਤੇ ਇਹ ਸੀਗਾ ਕਿ ਮਨਪ੍ਰੀਤ ਬਾਦਲ ਨੂੰ akail dal ਵੱਲੋਂ ਖੜ੍ਹਾਇਆ ਜਾ ਸਕਦਾ ਕਿ ਉੱਧਰ ਜਾਣਗੇ ਉਹ। ਤਾਂ dimpy dhillon ਨੂੰ ਮਹਿਸੂਸ ਹੋ ਰਿਹਾ ਸੀਗਾ ਕੋਈ ਪਾਰਟੀ ਐਵੇਂ ਨਹੀਂ ਛੱਡਦਾ ਹੁੰਦਾ, ਤਾਂ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਟਿਕਟ ਮਿਲ ਜਾਣੀ ਹੈ, ਮੇਰੀ ਟਿਕਟ ਤਾਂ ਕੱਟੀ ਗਈ, ਅਸੀਂ ਇੰਨੇ ਲੰਬੇ ਸਮੇਂ ਤੋਂ ਵਰਕਰ ਮਿਹਨਤ ਕਰ ਰਹੇ ਹਾਂ। ਪਰ ਜਦੋਂ ਉਹਨਾਂ ਨੂੰ ਉਮੀਦਵਾਰ ਨਹੀਂ ਐਲਾਨਿਆ ਗਿਆ, ਉੱਥੇ sukhbir badal ਗਏ ਵੀ ਨੇ ਰੈਲੀਆਂ ਪ੍ਰੋਗਰਾਮ ਕਰਨ ਵਾਸਤੇ, ਪਰ ਉਸ ਤੋਂ ਬਾਅਦ ਫਿਰ dimpy dhillon ਨੇ ਪਾਰਟੀ ਛੱਡਤੀ। ਹੁਣ akail dal ਕਹਿ ਰਿਹਾ ਕਿ ਦਸ ਦਿਨਾਂ ਦੇ ਵਿੱਚ ਤੁਸੀਂ ਅੰਦਰ ਆ ਜਾਓ, ਤੁਹਾਡੀ ਟਿਕਟ ਪੱਕੀ ਹੈ। ਹੁਣ ਉਹਨਾਂ ਨੇ ਟਿਕਟ ਕੀ ਕਰਨੀ ਹੈ? ਮਨਪ੍ਰੀਤ ਬਾਦਲ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਬੀਜੇਪੀ ਨਹੀਂ ਛੱਡੂੰਗਾ, ਮੈਂ ਬੀਜੇਪੀ 'ਚ ਰਹੂੰਗਾ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ। ਅਤੇ ਉੱਧਰ ਹੁਣ sukhbir badal ਵਾਸਤੇ ਮੁਸ਼ਕਲ ਇਹ ਵਧੀ ਹੋਈ ਹੈ ਕਿਉਂਕਿ dimpy dhillon aam aadmi party 'ਚ ਜਾਣ ਦੀਆਂ ਦਾ ਇਸ਼ਾਰਾ ਕਰ ਚੁੱਕੇ ਨੇ, ਜਾਣਗੇ ਵੀ, ਪਹਿਲਾਂ ਗੱਲਬਾਤ ਹੋਈ ਹੁੰਦੀ ਹੈ ਹਰੇਕ ਦੀ, ਉਸ ਤੋਂ ਬਾਅਦ ਹੀ ਅਸਤੀਫਾ ਦਿੱਤਾ ਜਾਂਦਾ ਹੈ। ਤਾਂ ਉਹ aam aadmi party ਦੇ ਵਿੱਚ ਜਾਣਗੇ ਅਤੇ ਉੱਧਰ sukhbir badal ਰਹਿ ਗਏ akail dal ਦੇ ਵਿੱਚ, ਉਹਨਾਂ ਨੂੰ ਆਪ ਲੜਨੀ ਪਊਗੀ। ਜਿਵੇਂ ਉਹਨੇ ਇੱਕ ਮੀਟਿੰਗ ਵੀ ਕੀਤੀ ਹੈ ਜਿੱਥੇ ਉਹਨਾਂ ਦੇ ਵਰਕਰਾਂ ਨੇ ਕਿਹਾ sukhbir badal ਨੂੰ ਕਿ ਪ੍ਰਧਾਨ ਜੀ ਤੁਸੀਂ ਲੜੋ ਚੋਣ, ਤਾਂ sukhbir badal ਚੋਣ ਲੜਨਗੇ, ਸੰਭਾਵਨਾਵਾਂ ਪੂਰੀਆਂ ਨੇ, ਕਿਉਂਕਿ ਕੋਈ ਨਾ ਕੋਈ ਸੀਟ ਲੈਣੀ ਅਹਿਮ ਹੋ ਜਾਂਦੀ ਆ akail dal ਵਾਸਤੇ। ਇੱਕ ਤਾਂ akail dal ਦੇ ਉੱਧਰ ਚਲੇ ਗਏ ਸੀਗੇ ਜਿਹੜੇ ਇਹਨਾਂ ਨੇ ਖੜ੍ਹਾਏ ਸੀ ਡਾਕਟਰ, ਕੀ ਨਾਮ ਆ ਉਹਨਾਂ ਦਾ, ਉਸ ਤੋਂ ਬਾਅਦ ਦੋ ਰਹਿ ਜਾਂਦੇ ਨੇ ਇਹਨਾਂ ਕੋਲ ਪਿੱਛੇ। ਤਾਂ ਹੁਣ sukhbir badal ਨੇ ਜਿਹੜੇ ਉਹ gidarbaha ਤੋਂ ਖੁਦ ਐਮ ਐਲ ਏ ਦੀ ਚੋਣ ਲੜਨਗੇ, ਕਿਉਂਕਿ ਸੰਭਾਵਨਾ ਪੂਰੀ ਹੈ, ਕਿਉਂਕਿ ਉੱਧਰ dimpy dhillon ਉੱਧਰ ਚਲੇ ਗਏ ਜਿਹਦਾ ਵੱਡਾ ਆਧਾਰ ਹੁੰਦਾ। ਹੁਣ dimpy dhillon ਦੀ ਦੇ ਕੋਲ ਜਿਹੜਾ ਵੋਟ ਬੈਂਕ ਸੀਗਾ ਉਹ aam aadmi party ਕੋਲ ਚਲਾ ਗਿਆ, ਤਾਂ aam aadmi party ਉਹਨਾਂ ਨੂੰ ਟਿਕਟ ਵੀ ਪੱਕਾ ਦਊਗੀ ਜੇ ਉੱਧਰ ਜਾਣਗੇ, ਕਿਉਂਕਿ ਵੱਡੇ ਚਿਹਰਿਆਂ ਦੀ ਲੋੜ ਹੁੰਦੀ ਹੈ ਉਹਨਾਂ ਨੂੰ ਵੀ, ਉਹਨਾਂ ਨੂੰ ਟਿਕਟ ਮਿਲ ਜਾਣੀ ਹੈ। ਤਾਂ ਉਹਦਾ ਮੁਕਾਬਲੇ 'ਚ sukhbir badal ਖੜ੍ਹਨਗੇ, ਜਾਣੀ ਕਿ ਇਹਨਾਂ ਦਾ ਵਿੱਚ ਜ਼ਬਰਦਸਤ ਟੱਕਰ ਦੋਵਾਂ ਦੇ ਵਿੱਚ ਹੋ ਸਕਦੀ ਹੈ। dimpy dhillon ਦਾ ਵੀ ਆਧਾਰ ਉੱਧਰ ਚੰਗਾ ਅਤੇ ਸ਼੍ਰੋਮਣੀ akail dal ਜੇਕਰ ਪਾਰਟੀ ਦੇ ਤੌਰ 'ਤੇ ਦੇਖਿਆ ਜਾਵੇ ਤਾਂ ਵੀ, ਉਮੀਦਵਾਰ ਦੇ ਤੌਰ 'ਤੇ ਦੇਖਿਆ ਜਾਵੇ ਤਾਂ ਵੀ sukhbir badal ਦੀ ਮੁਸ਼ਕਲ ਜਿਹੜੀ ਵਧੀ ਹੋਈ ਹੈ, ਇਮੇਜ ਵੀ, ਇਮੇਜ ਕਰਕੇ ਵੀ ਜਿਹੜੀ ਉਹਨਾਂ ਨੇ ਗਲਤੀਆਂ ਮੰਨੀਆਂ ਨੇ ਕਿ ਸਾਡੇ ਤੋਂ ਪਿਛਲੇ ਸਮੇਂ ਗਲਤੀਆਂ ਹੋਈਆਂ, ਰਾਮ ਰਹੀਮ ਦੀ ਮਾਫੀ ਵਾਲੀ, ਗ੍ਰੰਥ ਸਾਹਿਬ ਵਾਲੀ, ਬਹਿਬਲ ਕਲਾਂ ਗੋ ਕੋਟਕਪੂਰਾ ਗੋਲੀਕਾਂਡ ਮਾਮਲਾ, ਠੀਕ ਹੈ, ਇਸ਼ਤਿਹਾਰ ਜਿਹੜੇ ਰਾਮ ਰਹੀਮ ਦੇ ਜਾਰੀ ਕਰਵਾਏ ਸੀ, ਆਹ ਸਾਰੇ ਮਾਮਲੇ ਹੋ ਗਏ, ਡੀ ਜੀ ਪੀ ਸੁਮੇਧ ਸੈਣੀ ਨੂੰ ਲਾਉਣਾ, ਠੀਕ ਹੈ, ਇਜ਼ਹਾਰ ਆਲਮ ਵਾਲਾ ਮਾਮਲਾ, ਇਹ ਸਾਰੇ ਚਾਰੇ ਮਾਮਲਿਆਂ 'ਤੇ ਗਲਤੀ ਮੰਨੀ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ। ਤਾਂ ਹੁਣ sukhbir badal ਦੀ ਇਮੇਜ ਹੈ ਜਿਹੜੀ ਉਹਦੇ ਉਹਨੂੰ ਉਹ ਵੀ ਪ੍ਰਭਾਵਿਤ ਹੋਈ ਹੈ। ਅਤੇ ਉੱਧਰ akail dal ਦੀ ਜਿਹੜੀ ਸਥਿਤੀ ਹੈ ਬਹੁਤ ਡਾਵਾਂ ਡੋਲ ਹੈ, ਬਹੁਤ ਪਾਰਟੀ ਛੱਡ ਗਏ, ਢੀਂਡਸੇ ਹੁਣ ਇਹਨਾਂ ਦੇ ਖਿਲਾਫ ਹੋਏ ਪਏ ਨੇ, ਪਾਰਟੀ ਦੇ ਵਿੱਚ ਕਿੰਨੀ ਕੁ ਜਾਨ ਹੈ ਉਹ ਸਾਰੇ ਦਰਸ਼ਕ ਜਾਣਦੇ ਨੇ। ਤਾਂ ਹੁਣ sukhbir badal ਨੂੰ ਚੋਣ ਲੜਨੀ ਪਊਗੀ, ਇਸ ਤੋਂ ਮਜ਼ਬੂਤ ਕੈਂਡੀਡੇਟ ਤਾਂ ਕੋਈ ਹੈ ਹੀ ਨਹੀਂ ਫਿਰ ਪਾਰਟੀ ਦੇ ਵਿੱਚ। ਜੇ ਕਿਸੇ ਨੂੰ ਵੀ ਖਿਲਾਰਨਗੇ ਤਾਂ ਇਹਨਾਂ ਨੂੰ ਇਹ ਹੋ ਸਕਦਾ ਜਿਵੇਂ ਹਰਸਿਮਰਤ ਕੌਰ ਬਾਦਲ ਨੇ ਆਪ ਚੋਣ ਲੜੀ ਸੀ, ਉਹ ਬਠਿੰਡੇ ਤੋਂ ਜਿੱਤ ਵੀ ਗਏ ਸੀ, ਅਤੇ sukhbir badal dimpy dhillon ਦਾ ਮੁਕਾਬਲਾ ਕਰ ਸਕਦੇ ਨੇ, ਕਿਉਂਕਿ ਉਹ aam aadmi party ਵੱਲੋਂ ਪੱਕਾ ਨੇ। ਜਿਵੇਂ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਜਾਣਗੇ ਤਾਂ ਟਿਕਟ ਕਰਕੇ ਜਾਣਾ ਹੁੰਦਾ ਵੀ ਮੈਨੂੰ ਟਿਕਟ ਮਿਲ ਜਾਵੇ। aam aadmi party ਨੂੰ ਵੀ ਲੋੜ ਸੀ ਕਿ ਸਾਨੂੰ ਮਤਲਬ ਟਿਕਟ ਵਾਸਤੇ ਕੋਈ ਉਮੀਦਵਾਰ ਚਾਹੀਦਾ।
ਲੰਬੀ ਚੌੜਾ।
ਹਾਂ, ਅਤੇ ਇਸ ਕਰਕੇ ਇਹਨਾਂ ਦੋਵਾਂ ਦੇ ਵਿੱਚ ਮੁਕਾਬਲਾ ਹੋਣ ਦੀ ਸੰਭਾਵਨਾ ਹੈ।
ਨਵੀਆਂ ਖਬਰਾਂ ਤੇ ਚਰਚਾ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidarpunjabimedia। ਹੁੰਦੇ ਹੋ ਇਜਾਜ਼ਤ, ਧੰਨਵਾਦ।